ਹੁਣ ਜਿਹਦੇ ਤੀਹ ਕੁਆਂਟਲ ਆਪਾਂ ਸਾਂਭ ਕੇ ਦਿੰਦੇ ਹਾਂ ਜੀਰੀ ਦੇ, ਜੇ ਆਪਾਂ ਨੂੰ ਇੱਕ ਕੁਆਂਟਲ ਦੇ ਪੈਸੇ ਦੀ ਕਿੱਡੀ ਗੱਲ ਹੈ।
ਹਾਂ, ਕਿੱਡੀ ਕੁ ਗੱਲ।
ਮੈਂ ਇਹਨਾਂ ਕੋਲ ਜਿੱਦੀ ਮਸ਼ੀਨ ਲੈਤੀ ਆਪਣੇ ਨਾਲ ਇਹ ਇਹ ਜ਼ਿਆਦਾਤਰ ਬਾਹਰ ਇਹਨੂੰ ਹੋ ਗਏ ਪੱਚੀ ਛੱਬੀ ਸਾਲ ਹੋ ਗਏ ਤੈਨੂੰ ਸੁੱਖੇ।
ਇੱਦਾਂ ਹੀ ਨਾ।
ਇਹ ਫਿਰ ਬਸ ਜਦੋਂ ਮੋੜਨੀ ਇੱਕ ਪਾਸਾ ਰੁਕ ਜੇ। ਹੁਣ ਇਹਦਾ ਕੀ ਖੋਲਿਆ ਗਾ? ਆਹ
ਇਹਦੇ ਹੁਣ ਆਪਾਂ ਵੀਰੇ ਆਹ ਮੰਨ ਲੈਂਦੇ ਗੇਅਰ, ਗੇਅਰ ਡਾਊਨ ਹੋ ਗਏ ਤੇ।
ਆਹ ਗੇਅਰ ਆ।
ਹਾਂ
ਅੱਛਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹੋ ਸਭ ਠੀਕ ਠਾਕ ਹੋਵੋਗੇ। ਅੱਜ ਇੱਕ ਨਵੀਂ ਵੀਡੀਓ ਹੋਰ ਲੈ ਕੇ ਆਇਆ ਤੁਹਾਡੇ ਲਈ। ਅੱਜ ਆਏ ਸੀ ਦਰਗਾਹਪੁਰ ਦੀਪੇ ਕੋਲੇ। ਇਹਦੇ ਕੋਲੇ ਨੇ ਟਰੈਕ ਵਾਲੀਆਂ ਮਸ਼ੀਨਾਂ ਤੇ ਬਾਕੀ ਮੱਕੀ ਦਾ ਸੀਜ਼ਨ ਲਾ ਕੇ ਹਟਿਆ, ਕਰਤਾਰ ਮਸ਼ੀਨ ਚਲਾਉਂਦਾ। ਅੱਜ ਇਹਦੇ ਨਾਲ ਕਰਦੇ ਹਾਂ ਗੱਲਬਾਤ, ਰਿਪੇਅਰ ਕਰਨ ਲੱਗਿਆ ਪਿਆ ਵੀ ਕਿੰਨਾ ਕੁ ਕੰਮ ਰਹਿ ਗਿਆ, ਕਦੋਂ ਕੁ ਕੰਮ ਚੱਲਣਾ ਗਾ, ਕਿੱਥੇ ਕਿਹੜੇ ਏਰੀਏ 'ਚ ਜਾਵੇਂਗਾ, ਸੇਮ ਵਾਲੇ ਏਰੀਏ 'ਚ ਜਾਣਾ ਕਿਵੇਂ, ਕੀ ਗੱਲਬਾਤ ਆ ਹਨਾ। ਆਜੋ ਕਰਦੇ ਹਾਂ ਗੱਲਬਾਤ। ਹਾਲ ਆ ਸਾਰਿਆਂ ਦਾ ਠੀਕ ਠਾਕ ਹੋ?
ਹਾਂ
ਠੀਕ ਠਾਕ ਵੀਰੇ।
ਕਿਵੇਂ ਦੀਪੇ, ਹੋਰ ਵਧੀਆ?
ਠੀਕ ਹੈ ਬਾਈ, ਹਾਂ ਠੀਕ ਹੈ ਵੀਰੇ।
ਹੋਰ ਬਾਬਾ ਜੀ?
ਠੀਕ ਹੈ ਵੀਰੇ।
ਹਾਂ, ਕੀ ਹਾਲ ਆ?
ਹੋਰ ਵੀਰੇ? ਵਧੀਆ।
ਅੱਛਾ, ਕਰਤਾ ਕੰਮ ਰਿਪੇਅਰ ਦਾ ਸ਼ੁਰੂ ਹੈ।
ਬਸ ਹੁਣ ਤਿਆਰੀ ਹੈ ਜੀ, ਯੂਪੀ ਦੇ ਵਿੱਚ ਚੱਲਦਾ ਕੰਮ, ਸਮਾਂ ਲੇਟ ਆ, ਹਫ਼ਤਾ ਲੇਟ ਹੋ ਗਿਆ।
ਅੱਛਾ, ਨਹੀਂ ਉੱਥੇ ਫਿਰ ਦੀਪੇ ਸੇਮ ਵਾਲਾ ਏਰੀਆ ਹੁੰਦਾ?
ਨਹੀਂ ਸੇਮ ਨਹੀਂ ਵੀਰੇ, ਸੱਠੂ ਆ, ਹੁਣ ਬਾਰਿਸ਼ਾਂ ਦਾ ਟਾਈਮ ਆ ਗਿਆ।
ਅੱਛਾ, ਠੀਕ ਆ, ਇਹੀ ਚੱਲਣਗੇ ਉੱਥੇ।
ਹਾਂ ਇਹੀ ਚੱਲਦੀਆਂ ਨੇ ਵੀਰੇ, ਚੱਲਦੀਆਂ ਫੋਰ ਬਾਈ ਫੋਰ ਵੀ ਚੱਲਦੀਆਂ ਨੇ ਵੈਸੇ ਜਾਣੀ
ਠੀਕ ਆ। ਇਹਦੇ ਉਹ ਫੋਰ ਬਾਈ ਫੋਰ ਤਾਂ ਨਹੀਂ ਉਨੀ ਕਾਮਯਾਬ ਹੋਣੀ ਜਿੰਨੀ ਇਹ।
ਇਹ। ਹਾਂ ਇਹ ਹੈਗੇ ਆ, ਉਹ ਮੰਨ ਲਾ ਟੋਏ ਟੂਏ 'ਚ ਵੱਧ ਪੱਟਦੀਆਂ ਨੇ।
ਠੀਕ ਆ। ਇਹ ਫਿਰ ਕਿੰਨੇ ਕੁ ਕਿੱਲੇ ਵੱਢ ਦਿੰਦੀ ਆ, ਜਿਵੇਂ ਛੋਟੀ ਜਿਹੀ ਲੱਗਦੀ ਆ ਦੇਖਣ ਨੂੰ ਦਿਹਾੜੀ ਦੇ?
ਕਿੱਲੇ ਤਾਂ ਬਾਰਾਂ ਨਹੀਂ ਛੱਡਦੀ ਇਹ, ਤੇਰਾਂ ਨਹੀਂ ਛੱਡਦੀ, ਪੰਦਰਾਂ ਤੱਕ ਚਲੀ ਜਾਂਦੇ ਕਿੱਲੇ ਦਾ।
ਬਾਰਾਂ ਤੇ। ਠੀਕ ਆ।
ਵਾਢੀ ਨਹੀਂ ਘੱਟ ਕਰਦੀ ਹੈਗੀ।
ਕਿੰਨੇ ਇੰਚੀ ਚੌੜੀ ਆ ਇਹ?
ਔੜੀ ਚੌੜੀ ਤਾਂ ਇਕੱਤੀ ਹੈ।
ਇਕੱਤੀ ਇੰਚ ਹੈਗੀ।
ਹਾਂ ਹਾਂ ਹਾਂ
ਕਾਟਰ ਵਾਲ ਵੀ ਛੋਟਾ ਹੀ ਆ ਹਨਾ। ਕਿੰਨੇ ਹੋਏ ਮੈਨੂੰ ਲੱਗਦਾ ਸੱਤ ਛੇ ਸੱਤ ਫੁੱਟ।
ਸੱਤ ਕੁ ਮੰਨ ਕੇ ਚੱਲ ਜੀ।
ਠੀਕ ਆ।
ਹਾਂ
ਅੱਛਾ, ਬਸ ਇਹਦੇ ਸਟੀਅਰਿੰਗ ਨਹੀਂ, ਇਹਨੇ ਤਾਂ ਪ੍ਰੈਸ਼ਰ ਨਾਲ ਹੀ ਘੁੰਮਣਾ ਹੈ।
ਹਾਂ ਪ੍ਰੈਸ਼ਰ ਹੈ ਵੀਰੇ।
ਠੀਕ ਠੀਕ ਆ। ਇਹਦਾ ਫਿਰ ਕਿਵੇਂ ਰੇਟ ਰੂਟ ਕਿਵੇਂ ਚ- ਚੱਲਦਾ ਵਾਢੀ ਦਾ?
ਵਾਢੀ ਦਾ ਤਾਂ ਹੈਗਾ ਪੰਜ ਹਜ਼ਾਰ ਪੰਤਾਲੀ ਸੌ ਰੁਪਇਆ।
ਪੰਜ ਹਜ਼ਾਰ ਪੰਤਾਲੀ ਸੌ ਰੁਪਏ ਮਿਲ ਜਾਂਦਾ।
ਹਾਂ ਹਾਂ
ਘੰਟੇ ਦਾ ਵੀਰੇ, ਘੰਟੇ ਦਾ,
ਅੱਛਾ, ਘੰਟੇ ਦਾ।
ਇਹ ਘੰਟੇ ਤੇ ਚੱਲਦੀ ਹੈ।
ਘੰਟੇ ਦਾ ਹੁੰਦਾ
ਅੱਛਾ, ਘੰਟਿਆਂ ਤੇ ਚੱਲਦੀ ਹੁੰਦੀ ਆ, ਕੀਲਿਆਂ ਕੂਲਿਆਂ ਤੇ ਨਹੀਂ।
ਨਹੀਂ ਕਿੱਲਿਆਂ ਦੇ ਵੀ ਚੱਲਦੀ ਆ ਤੇ ਜਿਵੇਂ ਦਾਣਿਆਂ ਦਾ ਸਿਸਟਮ ਹੈ,
ਨਾ ਫਿਰ ਦਾਣੇ ਬਾਹਰ ਪਤਾ ਚੱਲਦੇ ਨੇ।
ਹਾਂ,
ਸਹੀ ਪੈਂਦੇ ਹੁਣ, ਜੇ ਦੂਰ ਪਾਉਣੇ ਨੇ ਫਿਰ ਘੰਟੇ 'ਚ ਬਾਰਾਂ ਖਾਂਦੀ ਹੈ।
ਠੀਕ ਆ।
ਹਾਂ
ਤੇ ਫਿਰ ਇਹ ਹੁਣ ਯੂਪੀ ਲੈ ਕੇ ਜਾਵੇਂਗਾ?
ਹਾਂ ਯੂਪੀ ਲੈ ਕੇ ਜਾਵਾਂਗੇ।
ਅੱਗੇ ਇੱਧਰ ਕਰਨਾਲ ਕਿੰਨੀ ਵੀ ਜਾਂਦਾ ਹੁੰਦਾ ਨਾ।
ਹਾਂ ਕਰਨਾਲ, ਹਾਂ ਉੱਧਰ ਵੀ ਭੇਜਾਂਗੇ ਇੱਕ।
ਇਹ ਕਾਏ ਨੇ ਤੇਰੇ ਕੋਲ ਇਹਦੇ ਨਾਲ ਦੀਆਂ?
ਇਹ ਮਸ਼ੀਨਾਂ ਦਾ ਮਤਲਬ ਗਰੁੱਪ ਇਹਦਾ ਚਾਰ ਮਸ਼ੀਨਾਂ ਨੇ।
ਠੀਕ ਆ।
ਹਾਂ
ਚਾਰ ਨੇਗੀਆਂ, ਚਾਰ ਹੀ ਕਰਤਾਰ ਨੇ।
ਹਾਂ ਨਾ ਇੱਕ ਸਵਰਾਜ ਹੈ, ਬਲਕਾਰ ਹੈ, ਦੋ ਕਰਤਾਰਾਂ ਨੇ।
ਹਾਂ, ਸਵਰਾਜ ਵਾਲਿਆਂ ਨੇ ਵੀ ਇਹੀ ਕੱਢੀ, ਇਹਦੇ ਨਾਲ ਦੀ ਕੱਢੀ ਵੀ ਹੈ।
ਹਾਂ ਕੱਢੀ ਹੋਇਆ, ਕੱਢੀ ਹੋਇਆ।
ਠੀਕ ਠੀਕ ਆ।
ਹੂੰ
ਮੱਕੀ ਦਾ ਕੰਮ ਕਿਵੇਂ ਰਿਹਾ?
ਮੱਕੀ ਦਾ ਠੀਕ ਹੈ, ਨਾ ਚੰਗਾ ਨਾ ਮਾੜਾ, ਵਧੀਆ
ਹਾਂ, ਵਧੀਆ ਰਹਿ ਗਈ।
ਬਸ ਠੀਕ ਰਹਿ ਗਏ।
ਜਿਵੇਂ ਐਤਕੀ ਹੁੰਦਾ ਸੀ ਵੀ ਕਾਟਰ ਬਾਹਲੇ ਲੈ ਲਏ ਜੀ, ਕਾਟਰ ਬਾਹਲੇ ਲੈ ਲਏ।
ਹਾਂ ਹੁਣ ਹਾਂ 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 ਠੀਕ ਰਹਿ ਗਏ।
ਠੀਕ ਆ। ਲਾ ਤਾ ਫੋਰ ਬਾਈ ਫੋਰ ਹਿੱਸਾ ਲਾ ਕੇ ਰੱਖਤਾ ਹੈ।
ਹਾਂ ਜੀ ਇਹ ਲਾ
ਇਹਦਾ ਵੀਰੇ। ਡਰਾਈਵਰ ਦੀ ਫੁਰਤੀ ਚਾਹੀਦੀ ਆ, ਜਿੰਨੀ ਮਰਜ਼ੀ
ਹਾਂ,
ਜਿੰਨੇ ਮਰਜ਼ੀ।
ਬੈਕ ਕਰ ਲਾ, ਜਿੰਨੀ ਮਰਜ਼ੀ ਮੂਹਰੇ ਨੂੰ ਭਜਾ ਲਾ, ਇਹਨੇ ਕਿਹੜਾ ਦਾਣੇ ਮਾਰਨੇ ਨੇ। ਇਹਦਾ ਡਰਾਈਵਰ ਦੇ ਪੈਰਾਂ ਦੀ ਔਰ ਹੱਥਾਂ ਦੀ ਚਲਾਕੀ ਚਾਹੀਦੀ ਆ ਬਸ।
ਅੱਛਾ ਜੀ। ਨਹੀਂ ਦਾਣਾ ਦੂਣਾ ਜ਼ਮੀਨ ਦਿਖਾਉਂਦੀ।
ਨਾ ਨਾ ਨਾ, ਦਾਣਾ ਇਹਨੇ ਕੀ ਦਿਖਾਉਣਾ ਵੀਰੇ।
ਉਹਦਾ ਕੀ ਕਾਰਨ?
ਇਹ ਹੈ ਮਾਲ ਇਹ ਯਾਰ ਉਨਾ ਕੁ ਜਾਂਦਾ ਜ਼ਿਆਦਾ ਜਾਂਦਾ ਨਹੀਂ।
ਅੱਛਾ ਵੀ
ਹੂੰ।
ਉਹ ਸੱਤ ਫੁੱਟ ਘੱਟ ਆ ਵੀਰੇ ਹਰਦੇਵ।
ਹਾਂ,
ਉਨਾ ਕੁ ਜਾਣਾ।
ਉਹ ਦੂਜੀ ਬੜੀ ਮਸ਼ੀਨ ਵੀ ਪੰਦਰਾਂ ਫੁੱਟ ਕਟਰ ਹੁੰਦਾ, ਇਕਵੰਜਾ ਇੰਚ ਹੁੰਦੀ ਆ,
ਹੂੰ।
ਇਕਵੰਜਾ
ਇਹ ਇਕੱਤੀ ਇੰਚ ਕਟਰ ਸੱਤ ਫੁੱਟ ਆ।
ਹੂੰ।
ਸੱਤ ਫੁੱਟਾ ਆ।
ਹੋਰ ਇਹਦਾ ਪੂਰਾ ਰਲਾ ਕੰਮ ਆ।
ਉਧਰੋਂ ਵੀਹ ਇੰਚ ਘਟਿਆ, ਉਧਰੋਂ ਮੰਨ ਕੇ ਚੱਲ ਕਟਰ ਅੱਧੋ
ਤਾਂ ਕਰਕੇ ਦਾਣੇ ਦੂਣੇ
ਹਾਂ।
ਅੱਧੋ ਅੱਧਾ ਫਰਕ ਪੈ ਗਿਆ ਜੀ।
ਅੱਧੀ ਰਹਿ ਗਿਆ।
ਹੋਰ
ਹੂੰ। ਇਹ ਫਿਰ ਲੈ ਕੇ ਕਿਵੇਂ ਜਾਂਦੇ ਹੋ?
ਦਸ ਇੰਚ ਹੀ ਘਟਿਆ, ਵੀਹ ਇੰਚ ਨਹੀਂ ਵੀਰੇ, ਦਸ ਇੰਚ
ਲੈ ਕੇ ਤਾਂ ਦੇਖ
ਹਾਂ।
ਹਾਂ,
ਸਰਦੇਵ, ਆਹ ਟਰੈਲੀ ਹੈ ਬਾਈ।
ਅੱਛਾ।
ਹਾਂ।
ਹਾਂ, ਜਦੋਂ ਖੱਤੇ ਚੋਂ ਦੂਜੇ ਖੱਤੇ 'ਚ ਲੈ ਕੇ ਜਾਣੀ ਉਦੋਂ ਵੀ ਇਹਦੀ ਲੈ ਕੇ ਜਾਣੀ ਪਏ?
ਨ- ਨਹੀਂ, ਜੇ ਸੜਕ ਸੁੜਕ ਤੇ ਜਾਣਾ ਕੋ ਦੋ ਢਾਈ ਤਿੰਨ ਕਿਲੋਮੀਟਰ, ਚਾਰ ਕਿਲੋਮੀਟਰ, ਫਿਰ ਤਾਂ ਲੋਡ ਕਰੀਂਦੀ ਆ, ਉਹ ਤਾਂ ਨਹੀਂ ਕੋਈ ਲੋਡ ਨਹੀਂ।
ਹਾਂ, ਨਹੀਂ ਤਾਂ ਐ ਜਿਵੇਂ ਹਟ ਕੇ ਲੱਗੀ ਹੋਵੇ ਉੱਥੇ।
ਨਾ ਨਾ, ਉਹ ਕੋਈ ਚੱਕਰ ਨਹੀਂ, ਕੱਚੇ 'ਚ ਕੋਈ ਨਹੀਂ ਹੁੰਦਾ ਇਹਨੂੰ।
ਰਸਤਾ ਸਾਫ਼ ਚਾਹੀਦਾ ਵੀਰੇ, ਉੱਚਾ ਨਹੀਂ ਬਣਾ ਹੋਵੇ ਰਸਤਾ।
ਪੱਕੇ 'ਚ ਹੈ, ਪੱਕੇ 'ਚ ਰਾਵੜਾ ਇਹ।
ਠੀਕ ਆ। ਅੱਛਾ,
ਹਾਂ, ਬਸ ਇਹ ਫਿਰ ਧੜਕਦੀ ਵੀ ਹੈ।
ਠੀਕ ਹੈ, ਜਦੋਂ ਪੱਕੇ ਤੇ ਚੜ੍ਹਦੀ।
ਹਾਂ।
ਹੁਣ ਇਹਦਾ ਕੀ ਖੋਲਿਆ ਗਾ? ਆਹ
ਇਹਦੇ ਹੁਣ ਆਪਾਂ ਵੀਰੇ ਆਹ ਮੰਨ ਲੈਂਦੇ ਗੇਅਰ, ਗੇਅਰ ਡਾਊਨ ਹੋ ਗਏ ਤੇ।
ਆਹ ਗੇਅਰ ਆ।
ਹਾਂ,
ਅੱਛਾ
ਦਿੱਕਤ ਹੋ ਗਈ ਉਹ।
ਇਹ ਤਿੱਖੇ ਹੋ ਗਏ ਹੁਣ, ਇਹ ਤੋਂ ਬਾਅਦ ਇਹ ਟਰੈਕ ਖਰਾਬ ਕਰਨਗੇ ਜੇ ਨਹੀਂ ਚੇਂਜ ਕਰਦੇ।
ਅੱਛਾ ਜੀ, ਠੀਕ ਆ।
ਹਾਂ
ਹੁਣ ਇਹ ਇਹਨਾਂ ਨੂੰ ਗਰਾਰੇ ਚੇਂਜ ਕਰਨੇ ਪੈਣਗੇ।
ਹਾਂ ਹਾਂ ਹਾਂ।
ਠੀਕ ਹੈ।
ਹੂੰ।
ਇਹਨਾਂ ਨੂੰ ਤਾਂ ਗਾਰੇ ਗੂਰੇ 'ਚ ਤਾਂ ਕੁਛ ਨਹੀਂ ਹੁੰਦਾ ਹੋਣਾ।
ਨਾ ਨਾ, ਇਹਨੂੰ ਹੁਣ ਇਹਦਾ ਹੈ ਉਹ ਗਾਰੇ ਵਾਲਾ ਸਮਾਨ।
ਜਿਹੜੇ ਦੀਪੇ ਆਹ ਟਾਇਰ ਨੇ, ਇਹ ਕ- ਕੈ ਸੀਜ਼ਨ ਬਾਅਦ ਬ- ਖ- ਬਦਲਣੇ ਪੈਂਦੇ ਨੇ?
ਯਾਰ ਸੀਜ਼ਨ ਦੇ ਨੂੰ ਕੁਛ ਵੀ ਨਹੀਂ ਹੁੰਦਾ ਇਹਨਾਂ ਨੂੰ।
ਹਾਂ, ਅਸ-
ਹਾਂ, ਘੱਟੋ ਘੱਟ ਚਾਰ ਪੰਜ ਸੀਜ਼ਨ ਨੂੰ ਕੁਛ ਵੀ ਨਹੀਂ ਹੋਣਾ।
ਠੀਕ ਆ।
ਇਹ ਤਾਂ ਤੂੰ ਕਹਿ ਲੈ ਵੀ ਕੋਈ ਅਣਗਹਿਲੀ ਕਰਕੇ ਹੀ।
ਵੀ ਜਿਵੇਂ ਉਹ ਜੇ ਹੁਣ ਆਪਾਂ ਨਾ ਬਦਲਦੇ।
ਹਾਂ ਹਾਂ, ਬਸ ਫਿਰ ਉਹ ਗੱਲ ਹੈ ਵੀ ਉਹ ਹੋ ਜਾਂਦਾ, ਹੋਰ ਤਾਂ ਇਹਨੂੰ ਕੀ ਹੋਣਾ।
ਠੀਕ ਆ। ਸਟਾਫ ਆਕਰ ਕੈ ਨੇ ਤੇ?
ਸਟਾਫ ਆਕਰ ਚਾਰ।
ਅੱਛਾ, ਚਾਰ ਨੇਗੇ। ਠੀਕ ਆ। ਇਹ ਆਪਾਂ ਬਦਲੇ ਤਾਂ ਨਹੀਂ ਟਾਇਰ ਜੇ ਕਿ ਬਦਲਤੇ ਵਿੱਚ?
ਨਾ ਨਾ ਨਾ, ਇਹ ਤਾਂ ਸੀਜ਼ਨ ਦੋ ਲਾਈਨ ਵੀਰੇ ਨੇ।
ਹਾਂ, ਨਾ ਇਹਦੇ ਨਾਲ।
ਹਾਂ,
ਇਹ ਬਾਈ ਮਾਡਲ ਮਸ਼ੀਨ ਵੀਰੇ ਆਪਣੀ।
ਅੱਛਾ, ਨਵੀਂ। ਅੱਛਾ, ਬਾਹਰ ਹੀ ਖੜਦੀ ਆ।
ਸੀਟ ਦੋ ਲਾਈਨ।
ਹਾਂ, ਇਹ ਤੀਜਾ ਸੀਨ ਇਹਦਾ।
ਹੂੰ।
ਨਹੀਂ ਫਿਰ ਜਿੱਥੇ ਜਾਂਦੇ ਉੱਥੇ ਬਾਹਰ ਹੀ ਛੱਡ ਕੇ ਆ ਜਾਂਦੇ ਹੋ?
ਬਾਹਰ ਬਾਹਰ ਵੀਰੇ ਕਿਤੇ ਟਿਕਾਣੇ ਤੇ ਖੜਾ ਕੇ ਤਰਪਾਲ ਪਾ ਕੇ ਆ ਜਾਂਦੇ ਆ।
ਠੀਕ ਆ।
ਟਿਕਾਣੇ ਬਣੇ ਹੋਏ ਨੇ।
ਹਾਂ, ਇਹ ਤਾਂ ਗੱਲ ਹੈਗੀ ਆ।
ਰੰਗ ਦੀ ਤਾਂ ਐਂ ਲੱਗਦੀ ਆ ਵੀ ਪਾਣੀ 'ਚ ਚੱਲਦੀ ਨਾ ਵੀਰੇ, ਫਿਰ ਥੱਲੇ ਚੱਲਣਾ
ਪਾਣੀ ਚ ਹੈ।
ਹਾਂ,
ਮਾੜਾ ਮੋਟਾ।
ਇਹ ਤਾਂ ਯਾਰ ਹੁਣ ਪਤਾ ਕੀ ਅਸਲ ਧੋ ਮਸ਼ੀਨ ਵਾਲੇ ਕੋਈ ਨਹੀਂ ਜਾ ਉਹਨੂੰ ਗਿਆ, ਧੋਣ ਵਾਲੀ ਆ।
ਹਾਂ, ਧੋ ਕੇ ਮਾੜਾ ਜਿਹਾ ਭਾਰ ਵੱਜੀ ਜੀ।
ਇਹ ਧੋ ਧੂਣ ਵਾਲਾ ਹੀ ਆ, ਧੋ ਕੇ।
ਨਹੀਂ ਉਹ ਲਿਆਂਦਾ ਗਰਾਰਾ ਜਾਂ ਦੀਪੇ ਕਾ ਹਜੇ ਉਹ ਤਾਂ?
ਨਾ ਲਿਆਂਦੇ ਵੀਰੇ, ਉਹ ਆ ਗੱਡੀ 'ਚ ਪਏ।
ਅੱਛਾ, ਸਾਰਾ ਕੁਛ।
ਹਾਂ ਲਿਆਂਦਾ। ਇਹ ਤਾਂ ਆਪਣੇ ਉਰੇ ਝਹਿਲੇ ਮੁੰਡਾ ਕਰਦਾ ਤਿਆਰ,
ਆਹ ਸਾਫ ਟਾਈਆਂ ਕਾਹਦੇ ਵਾਲੀਆਂ ਨੇ?
ਇਹ ਖੋਲਣ ਵਾਸਤੇ।
ਇਹ ਗੋਟੀ ਆ ਵੀਰੇ।
ਇਹ ਗੋਟੀ ਸੱਟਾ ਰੇਚੜ।
ਹੂੰ।
ਅੱਛਾ, ਰੈਚੜ ਆ ਮਹਾ ਲਈ ਉੱਥੇ ਫੈਕਟਰੀ ਫਿਰਦਾ ਸੀ ਤੂੰ।
ਹਾਂ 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 ਹਾਂ, ਉੱਥੋਂ ਹੀ ਆਇਆ।
ਠੀਕ ਠੀਕ ਆ।
ਹੂੰ।
ਹੋਰ ਜਿੰਦਰਾ ਗੱਲਬਾਤ ਆ?
ਵਧੀਆ ਵੀਰੇ ਵਧੀਆ।
ਹੂੰ।
ਬਾਈ ਹੁਣੇ ਤਾਂ ਆਪ ਜ਼ੋਰ ਲਾਉਂਦੇ ਨੇ, ਕਹਿੰਦੇ ਤੂੰ ਲੈ ਕੇ ਤਾਂ ਦੇਖ ਇੱਕ ਵਾਰੀ, ਨਜ਼ਾਰੇ ਨੇ ਵਾਲੇ। ਵੱਡੀਆਂ ਮਸ਼ੀਨਾਂ ਦਾ ਕੰਮ ਕਹਿੰਦੇ ਭੁੱਲ ਜਾਏਗਾ।
ਹਾਂ, ਇਹਦਾ ਲਾਗੇ ਦਾ ਵੀ ਹੈ, ਇਹ ਰਾਟ ਵੀ ਪਵਾਉਂਦੀ ਹੈ, ਗੱਲਾਂ ਦੋਏ ਨੇ।
ਹਾਂ, ਬਿਲਕੁਲ ਸਹੀ ਗੱਲ।
ਦੀਪੇ ਇੱਕ ਗੱਲ ਹੋਰ ਆ, ਜਿਵੇਂ ਹੁਣ ਮੱਕੀ ਵਾਲਾ ਫੋਰ ਬਾਈ ਫੋਰ ਜੇ ਮੱਕੀ ਵਾਲਾ ਕਾਟਰ ਇਹ ਤੇ ਲੱਗ ਜੇ,
ਹੂੰ। ਲੱਗਦਾ ਵੀਰੇ ਹੈਗਾ ਨਾ, ਬਹੁਤ ਵਧੀਆ ਕੰਮ ਆ ਉਹ।
ਵਧੀਆ।
ਲਾ ਤੇ ਐਤਕੀ ਵੀਰੇ ਹਰਦੇਵ ਆਪਣੀ ਲਾਉਣ ਦੀ,
ਹੂੰ
ਹਾਂ।
ਫਿਰ ਬਾਰਸਾਂ ਉੱਕਣ ਪਈਆਂ ਨਹੀਂ ਹੈਗੀਆਂ
ਬਾਹਰ ਸੁੱਕਣ ਪਈ ਨਹੀਂ ਐਤਕੀ।
ਅੱਛਾ, ਇਹਦੀ ਬਾਰਿਸ਼ ਨਹੀਂ ਪਈ,
ਪਹਿਲਾਂ। ਹਾਂ, ਪਹਿਲਾਂ
ਇਹ ਮਸ਼ੀਨਾਂ ਫੋਰ ਬਾਈ ਫੋਰ ਦੀ ਲੋੜ ਨਹੀਂ ਐਡੀ ਪਈ।
ਹਾਂ, ਉਹ ਵੀ ਪਿੱਛੋਂ ਜਾ ਕੇ ਲੋੜ ਪਈ ਉਹਨਾਂ ਦੀ।
ਹੂੰ
ਫੋਰ ਬਾਈ ਫੋਰ ਨੂੰ ਤਾਂ ਕਿਤੇ ਚੀਜ਼ ਵਧੀਆ ਜੀ ਇਹ।
ਉਹਦੇ ਨਾਲ ਤਾਂ ਕਿਤੇ ਵਧੀਆ ਵੀਰੇ।
ਉਹ ਖੇਤ ਗਾਹ ਬਹੁਤ ਪਾਉਂਦੇ ਫੋਰ ਬਾਈ ਫੋਰ ਦੇ, ਗਾਹ ਥੋੜੀ ਪਾਉਣਾ ਜੀ, ਐਨ ਉੱਪਰ ਉੱਪਰ ਚੱਲਦੀ ਆ।
ਇਹਨੇ ਤਾਂ ਉੱਪਰ ਹੀ ਚੱਲੀ ਜਾਣਾ।
ਫੋਰ ਬਾਈ ਫੋਰ ਨੇ ਭੈਣ ਟੋਏ ਪਾਉਣੇ ਜੀ।
ਇਹ ਫਿਰ ਬਸ ਜਦੋਂ ਮੋੜਨੀ ਇੱਕ ਪਾਸਾ ਰੁਕ ਜਾਂਦਾ।
ਹਾਂ, ਇੱਕ ਵਾਰ ਰੁਕਦੇ, ਇੱਕ ਵਾਰ ਚੱਲਦਾ ਜੀ। ਐ ਲੀਵਰ ਨੇ ਦੋਏ ਉਹ ਬਸ ਵੀਰੇ,
ਸਾਰੇ ਬਸ ਦੋ ਐਂ ਹੱਥ ਰੱਖਣਾ ਬਸ, ਐ ਐ ਬਸ ਇਹਨਾਂ ਹੱਥਾਂ ਨਾਲ ਜਿਵੇਂ
ਹਾਂ,
ਉਹਦੇ ਨਾਲ ਫਿਰ ਗਿੱਲੇ
ਬਾਜਾ ਵਜਾਉਣੇ ਵਾਲਾ ਹੀ ਕੰਮ ਆ।
ਠੀਕ ਆ,
ਹਾਂ ਹਾਂ, ਬਾਜਾ ਵਜਾਉਣ ਵਾਲੇ ਕੰਮ ਆ।
ਬੱਬੂ ਮਾਨ ਦੀ ਬੀਟ ਵਾਲਾ ਕੰਮ ਹੈ ਇਹਦਾ ਤਾਂ ਯਾਰ।
ਸਹੀ ਗੱਲ ਆ। ਨਹੀਂ ਚਲੋ ਵਧੀਆ।
ਨਹੀਂ ਹਰਦੇਵ, ਪਤਾ ਕੀ ਗੱਲ ਹੈ, ਕੰਮ ਤਾਂ ਉਹਨਾਂ ਦਾ ਵੀ ਨਹੀਂ ਮਾੜਾ।
ਹਾਂ
ਇਹ ਹੁਣ ਕਸੂਰ ਆਪਣੇ ਮਸ਼ੀਨਾਂ ਵਾਲਿਆਂ 'ਚ ਹੋ ਗਿਆ।
ਹਾਂਜੀ।
ਅਸੀਂ ਪਿੱਛੇ ਲਿਆ ਅਠਾਰਾਂ ਸੌ ਰੁਪਏ ਦਾ ਰੇਟ ਝੋਨੇ 'ਚ।
ਝੋਨੇ ਦਾ।
ਹਾਂ, ਹੁਣ ਵੀ ਨਹੀਂ ਸਾਨੂੰ ਕੁਛ ਗਿਆ, ਅਠਾਰਾਂ ਸੌ ਦਾ ਦੇਣ ਨੂੰ ਬੰਦੇ ਤਿਆਰ ਤੇ, ਪਰ ਸਾਡੇ ਹੀ ਬੰਦੇ ਪੰਦਰਾਂ ਸੌ ਨੂੰ ਸੋਲਾਂ ਸੌ ਨੂੰ ਵੱਢਣ ਲੱਗ ਗਏ।
ਠੀਕ ਆ। ਪੰਦਰਾਂ ਸੌ।
ਉਹਦਾ ਜ਼ਿਮੀਂਦਾਰ ਦਾ ਕੀ ਕਸੂਰ ਹੈ ਵੀ?
ਇਹਦਾ ਉਹਦਾ ਕੋਈ ਕਸੂਰ ਨਹੀਂ, ਇਹ ਤਾਂ ਆਪਣੇ ਕੰਬਾਈਨਾਂ ਵਾਲੇ ਜਾ ਕੇ ਖਰਾਬ ਕਰਦੇ ਨੇ।
ਹਾਂ, ਜਿਹਦੀ ਕਹਿੰਦਾ ਇੱਕ ਦਿਹਾੜੀ ਚੱਲੀ ਨਹੀਂ, ਉਹ ਤਾਂ ਐਂ ਹੋ ਜਾਂਦਾ ਵੀ ਸੀਜ਼ਨ ਲੰਘ ਗਿਆ।
ਹਾਂ ਜੀ।
ਉਹਨੂੰ ਹੱਥ ਵੀ ਲੱਗ ਜਾਂਦੇ ਵੀਰੇ।
ਹੂੰ, ਰੇਟ ਘਟਾਉਣਾ ਹੋਰ ਕਰਨਾ।
ਹਾਂ, ਰੇਟ ਬਸ ਆਹ ਗੱਲ ਹੈ, ਕੰਮ ਨਹੀਂ ਮਾੜਾ। ਹੁਣ ਜਿਹਦੇ ਤੀਹ ਕੁਆਂਟਲ ਆਪਾਂ ਸਾਂਭ ਕੇ ਦਿੰਦੇ ਹਾਂ ਜੀਰੀ ਦੇ, ਜੇ ਆਪਾਂ ਨੂੰ ਇੱਕ ਕੁਆਂਟਲ ਦੇ ਪੈਸੇ ਦੀ ਕਿੱਡੀ ਗੱਲ ਹੈ,
ਹਾਂ,
ਇੱਕ ਕੁਇੰਟਲ ਕੋਈ ਵੱਡੀ ਗੱਲ ਵੀ ਨਹੀਂ ਵੀਰੇ,
ਕਿੱਡੀ ਕੁ ਗੱਲ।
ਕੋਈ ਯਾਦ ਨਹੀਂ ਹੈਗਾ।
ਕਿੱਲੇ ਮਗਰ ਕੁਆਂਟਲ ਕੋਈ ਬੜੀ ਗੱਲ ਨਹੀਂ ਜੀ।
ਆਖਰ ਨੂੰ ਟਰੈਲੀ ਦੇ ਵਿੱਚ ਪਾਉਣੇ ਯਾਰ ਦਾਣੇ।
ਸਾਰਾ ਕੁਝ ਕਰਦੇ ਆ।
ਹੈਂ, ਫਿਰ ਇਹ ਸਸਤਾ ਨਹੀਂ, ਚੌਵੀ ਪੱਚੀ ਲੱਖ ਦਾ ਪ੍ਰੋਜੈਕਟ ਆ ਵੀਰੇ।
ਪ੍ਰੋਜੈਕਟ ਆ। ਆਹੋ, ਦੇਖਣ ਨੂੰ ਐ ਲੱਗਦੀ ਹੈ ਤਾਂ ਉਹਦੇ ਨਾਲੋਂ ਮਹਿੰਗੀ ਆ।
ਹੂੰ ਹਾਂ, ਬਰਾਬਰ ਦਾ ਹੀ ਆ ਉਹਦਾ ਕੰਮ।
ਹਾਂ ਹਾਂ।
ਹਾਂ, ਕੋਈ ਘਾਟ ਦਾ ਹੈ ਨਹੀਂ, ਛੋਟੀ ਹੋ ਹੈ
ਡੀਜ਼ਲ ਟੈਂਕੀ 'ਚ ਦੋ ਸੌ ਲੀਟਰ ਦਾ ਪੈ ਜਾਂਦਾ ਉਹ ਘੱਟ।
ਨਹੀਂ, ਇਹ ਵੀਰੇ ਵਜਨ ਕਰਕੇ, ਗਿੱਲੇ ਕਰਕੇ ਟੈਂਕੀ ਛੋਟੀ ਆ,
ਅੱਛਾ,
ਇਹ,
ਸਵਾ ਸੌ ਲੀਟਰ ਤੇਲ ਪੈਂਦਾ ਜੀ।
ਠੀਕ
ਜਾਣੀ ਇਹਦਾ ਦਿਹਾੜੀ ਜਿਹੀ ਵਾਲੀ ਕੰਮ ਰੱਖਿਆ ਹੋਇਆ।
ਠੀਕ।
ਕੋਈ ਵਜਨ ਕਰਕੇ ਜੀ ਗਿੱਲੇ 'ਚ।
ਹਰ ਇੱਕ ਚੀਜ਼ ਹੌਲੀ ਹੋ ਇਹਦੀ।
ਇੰਜਨ ਵੀ ਫਿਰ ਛੋਟਾ ਹੋਊਗਾ।
ਚਾਰ ਸਿਲੰਡਰ ਵੀਰੇ।
ਚਾਰ ਹੂੰ
ਅੱਛਾ, ਚਾਰ ਸਿਲੰਡਰ ਹੈ। ਠੀਕ। ਇਹ ਕਿਹੜੀ ਕੰਪਨੀ ਦਾ ਇੰਜਨ ਆ?
ਲੈ ਲੈਣੀ ਜੀ।
ਅੱਛਾ, ਲੇਲੈਂਡ ਦਾ ਹੀ ਆ, ਚਾਰ ਸਿਲੰਡਰ।
ਇਹਨਾਂ ਨੇ
ਛਿਹੱਤਰ ਐਚ ਪੀ, ਛਿਹੱਤਰ ਐਚ ਪੀ ਦਾ ਹੁੰਦਾ ਜੀ।
ਠੀਕ ਆ, ਠੀਕ ਠੀਕ ਆ।
ਇਹ ਸਾਰਾ ਪੰਪਾਂ ਦੇ ਸਿਰ ਤੇ ਇਹਦਾ ਕੰਮ ਯਾਰ।
ਕਾਟਰ ਵੀ ਆਹ ਆਪਣਾ ਟੈਂਕ ਵੀ ਛੋਟਾ ਹਨਾ।
ਹਾਂ ਜੀ, ਟੈਂਕੀ ਛੋਟੀ।
ਹਾਂ, ਟੈਂਕ ਵੀ ਛੋਟਾ, ਟੈਂਕ ਮੇਰੇ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਅੱਠ ਨੌ ਕੁਆਂਟਲ ਪੈਂਦੇ ਉਹਨੂੰ।
ਠੀਕ ਆ।
ਹੂੰ
ਇਹਦਾ ਸੀਜ਼ਨ ਤਾਂ ਫਿਰ ਇੱਕੋ ਹੀ ਲੱਗਦਾ ਕਣਕ ਝੋਨੇ ਝੋਨੇ ਦਾ ਹਨਾ।
ਨਾ ਕਣਕ ਦੇ ਵੀ ਜੇ ਮੀਂਹ ਮੂੰਹ ਪੈ ਜਾਂਦਾ ਸੇਮ ਏਰੀਏ 'ਚ ਕਣਕ ਵੀ ਵੜਨ।
ਨਹੀਂ ਚਲੋ ਵੈਸੇ ਇਹਦਾ ਕਾ ਇਹਦੇ ਵਾਲੀ ਹੈ, ਇਹਦਾ ਮੂੰਗੀ ਮਾਂਗੀ ਵੱਢ ਸਕਦੀ ਹੈ।
ਠੀਕ ਆ।
ਹਾਂ, ਤੇ ਸੀਨ ਤਾਂ ਜਿਹਨੇ ਹੁਣ ਬੈਗ 'ਚ ਕੱਪੜੇ ਪਾ ਲਏ, ਉਹਦਾ ਇਹਨੂੰ ਇੱਕ ਸੀਨ 'ਚ ਫਰੀ ਕਰ ਲਿਓ।
ਹਾਂ।
ਸਹੀ ਗੱਲ।
ਇਹ ਵੀਰੇ ਜ਼ਿਆਦਾ ਸੌ ਆਪਣੇ ਤਾਂ ਨਾਮ ਮਾਤਰਾ ਤਾਂ ਮੀਂਹ ਕਰਕੇ ਆ, ਇਹ ਸੌ ਦੇ ਵਿੱਚ ਚੱਲਣੀ ਚੱਲਣੀ ਹੈ ਜੀ।
ਅੱਛਾ ਜੀ। ਹਾਂ
ਇਹਨੇ ਚੱਲਣੀ ਚੱਲਣੀ ਹੈ।
ਆਂਧਰਾ,
ਹੂੰ
ਹਾਂ
ਕਰਨਾਟਕ, ਕੇਰਲਾ, ਉੱਥੇ ਛੇ ਸੱਤ ਮਹੀਨੇ ਚੱਲਦੀ ਹੈ।
ਸਹੀ ਗੱਲ ਹੈ।
ਵੇ ਆਪਣਾ ਪਤਾ ਕੀ ਗੱਲ ਹੈ, ਆਪਣੇ ਨਾਲੋਂ ਕਿੰਨੇ ਕੰਮ ਕਰੇ ਵੇ ਨੇ ਵਿੱਚ, ਖੇਤੀ ਆ ਗਈ, ਮਸ਼ੀਨਾਂ ਆ ਗਿਆ, ਫਲਾਣਾ ਆ ਗਿਆ, ਧਮਕਾਣਾ ਆ ਗਿਆ।
ਹਾਂ, ਵਿੱਚ ਹੀ ਖੇਤੀ ਆ ਇਹ।
ਜਿਹੜੇ ਬੰਦੇ ਬਹਿ ਹੋ ਗਏ ਇਹਦੇ ਵੀ ਇਹੀ ਕੰਮ ਦੇ, ਉਹਨੂੰ ਗੱਲ ਕੁਛ ਨਹੀਂ।
ਗੱਲ ਕੁਛ ਵੀ ਨਹੀਂ ਹੈਗੀ, ਇਹ ਤਾਂ ਗੱਲ ਹੈਗੀ ਆ।
ਹੂੰ ਹੂੰ
ਗੱਡੀਆਂ ਰੱਖੇ ਉਹਨਾਂ ਦਾ ਟਰੱਕ ਵੀਰੇ, ਸੱਤ ਸੌ ਨੌ ਟੈਂਪ ਟੈਂਪੂ
ਹਾਂ,
ਹਾਂ ਹਾਂ ਹਾਂ,
ਟਾਟਾ ਵਾਲੇ, ਉਹਨਾਂ ਵਿੱਚ ਗੱਡੀ ਲੋਡ ਕਰਕੇ ਲੈ ਕੇ ਦੋ ਦੋ ਤਿੰਨ ਤਿੰਨ ਕਿਲੋਮੀਟਰ ਫਿਰ ਮਸ਼ੀਨ ਉਹਨਾਂ ਭਰਾ ਜਾਂਦੀ ਹੈ।
ਸਹੀ ਗੱਲ ਹੈ, ਸਹੀ ਗੱਲ।
ਉਰਾਂ ਪਰਾਂ ਜਾਂਦੀ ਆ। ਹੁਣ ਟਰੈਕਟਰ ਤੇ ਤਾਂ ਆਪਾਂ ਲਿਜਾਂਦੇ ਵੀ ਐਂ ਕਹਿਣ ਲੱਗ ਜਾਂਦੇ ਵੀ ਯਾਰ।
ਹਾਂ
ਹਾਂ, ਸਮਾਂ ਮੰਗਦੀ ਹੈ ਇਹ।
ਠੀਕ ਆ।
ਹੂੰ
ਨੌ ਸੌ ਨੌ ਟੈਂਪੂ ਤੇ ਆਰਾਮ ਨਾਲ ਚੜ ਜਾਂਦੀ ਹੋਊ।
ਹਾਂ, ਆਰਾਮ ਨਾਲ, ਆਰਾਮ।
ਚੜ੍ਹਦੀ ਸਮਾਂ ਜ਼ਰੂਰ।
ਇਹ ਹੁਣ ਖੜੀ ਕਿੱਥੇ ਸੀਗੀ?
ਇਹ ਖੜੀ ਭਾਈ ਆਪਣੇ ਮੁੰਡੇ ਹਿੱਸੇਦਾਰ ਨੇ ਪਾਤੜਾਂ ਦੇ ਕਾਬਲ ਹੋਣੀ।
ਅੱਛਾ ਅੱਛਾ,
ਹਾਂ, ਸਾਡਾ ਇਕੱਠਾ ਹੀ ਗਰੁੱਪ 'ਚ ਕੰਮ ਹੈ।
ਠੀਕ ਆ।
ਹਾਂ, ਉੱਥੇ ਉਹਦੀ ਭੂਆ ਦਾ ਮੁੰਡਾ ਗੁਰਵਿੰਦਰ, ਉਹ ਉਹਦੇ ਬਾਗਲ ਬੁਗਲ ਖੁੱਲੇ ਨੇ, ਉੱਥੇ ਸਾਰੀਆਂ ਖੜੀਆਂ ਨੇ।
ਅੱਛਾ, ਉਹ ਵੀ ਉੱਥੇ ਛੱਡਿਆ ਤੇ।
ਹਾਂ, ਉਹ ਚਲਾਈਆਂ ਉੱਥੇ ਹੀ ਦੀਆਂ।
ਉੱਥੇ ਚਲਾਈ ਦੀ ਵੀਰੇ ਪਤਾ ਨਾਲ।
ਠੀਕ ਆ,
ਹੁਣ ਉੱਥੋਂ ਜਿਵੇਂ ਜਿਵੇਂ ਬਸ ਆਈ ਜਾਣੇ ਨੇ ਸਨੇ, ਉਹ ਉਹ ਹਿਸਾਬ ਨਾਲ ਭੇਜੀ ਜਾਣਗੀਆਂ।
ਭੇਜੀ ਜਾਵਾਂਗੇ।
ਹਾਂ ਹਾਂ।
ਹੁਣ ਮੀਂਹ ਪੈਣ ਦਾ ਬਸ ਸ਼ੁਰੂ ਹੀ ਆ ਕੰਮ।
ਇਹਦੇ ਸਬਸਿਡੀ ਵੀ ਹੈਗੀ ਆ?
ਨਹੀਂ, ਸਬਸਿਡੀ ਨਹੀਂ ਹੈਗੀ। ਕੋਈ ਬਾਹਰ ਹੋਵੇ, ਪੰਜਾਬ ਦਾ ਹੈ ਨਹੀਂ।
ਚਾਹੀਦੀ ਤਾਂ ਹੈਗੀ ਆ ਯਾਰ, ਹਨਾ?
ਹਾਂ, ਗੌਰਮੈਂਟ ਦੇ ਵੀ ਸਕਦੀ ਹੈ, ਇਹ ਨਹੀਂ ਗੱਲ ਹੈਗੀ।
ਹਾਂ, ਚਾਹੀਦੀ ਤਾਂ ਹੈਗੀ। ਹਾਂ, ਆਂਧਰਾ ਦਾ ਹੋ ਸਕਦੀ।
ਠੀਕ ਹੈ ਵੀਰੇ, ਵਧੀਆ।
ਡਰਾਈਵਰ ਤਾਂ ਫਿਰ ਇਹਦੇ ਮੰਨੋ ਫਿਕਸ ਹੀ ਹੋਣਗੇ ਤੁਹਾਡੇ ਕੋਲ ਪੱਕੇ ਹੀ।
ਤੇ ਫੋਰਮੈਨ ਕੋਲ ਲਵੇ ਜਿੱਦੀ ਮਸ਼ੀਨ ਲੈਂਦੇ ਬਣਾ ਲਿਆ ਇਹ।
ਇੱਦਾਂ ਹੀ ਨਾ।
ਠੀਕ ਹੈ ਜੀ,
ਇਹ ਜ਼ਿਆਦਾਤਰ ਬਾਹਰ ਇਹਨੂੰ ਹੋ ਗਏ ਪੱਚੀ ਛੱਬੀ ਸਾਲ ਹੋ ਗਏ ਤੈਨੂੰ ਸੁੱਖੇ, ਪੱਚੀ ਸਾਲ ਹੋ ਗਏ ਟਰੈਕ ਮਸ਼ੀਨਾਂ ਚਲਾਉ ਟਰੈਕ, ਦੂਜੀ ਮਸ਼ੀਨ ਚਲਾਉਂਦਾ ਤੇ ਬਸ ਪੱਕੇ ਹੀ ਆਪਣੇ ਨਾਲ।
ਠੀਕ ਹੈ।
ਆਹੋ ਠੀਕ ਆ। ਜੇ ਹੁਣ ਮੰਨ ਲਾ ਉੱਥੇ ਕਿੱਲੇ ਦਾ ਅਗਲਾ ਦੋ ਕਿੱਲਿਆਂ ਦੀ ਵਾਹੀ ਤੇ ਖੜਾ ਕੇ ਟਰੈਕਟਰ ਖੜ ਜਾਂਦਾ ਗਾ।
ਇਹਦਾ ਹੁਣ ਆਇਆ ਹਰਦੇਵ, ਹੁਣ ਤਾਂ ਲੱਗਦਾ ਫੋਰਮੈਨ ਲਿਬੜਿਆ ਜਿਹਾ ਬੈਠਾ।
ਹਾਂ ਹਾਂ
ਇਹਦਾ ਸਦੀਕ ਵਾਂਗਾ ਤਿਆਰ ਹੋ ਗਿਆ ਨਾ, ਮੈਂ ਇਹਦਾ ਸੀਟ ਤੇ ਮੈਂ
ਹਾਂ,
ਦਿਖਾ ਉਧਰ ਮੂੰਹ ਸੁੱਖੇ, ਦਿਖਾਈ ਸੁੱਖੇ, ਉਹ ਸੁੱਖਿਆ ਦੇਖ ਉਧਰ ਮੂੰਹ ਮੁੱਛਾਂ ਮੱਥਾ ਤੇ ਪੂਰਾ ਕਹਿੰਦਾ ਬਣ ਠਣ ਕੇ।
ਫੇਰ ਤੂੰ ਵੀ ਖੜਕਾਉਂਦਾ, ਫੇਰ ਕਰਾਉਂਦਾ ਗੱਲਾਂ। ਸਦੀਕ ਹੈ,
ਨਹੀਂ ਬਾਈ, ਇਹਦੇ ਵੀ ਏਸੀ ਲੱਗ ਸਕਦਾ ਜੇ ਲਾਉਣਾ ਹੋਵੇ।
ਲੱਗ ਜੂਗਾ ਉਹਨਾਂ ਨੂੰ।
ਹਾਂ ਲੱਗ ਸਕਦਾ ਸੀ, ਲੱਗ ਜੂਗਾ, ਇਹ ਜ਼ਿਆਦਾ ਕੰਮ ਜਾਊਗਾ ਛੋਟਾ ਟਾਈਮ।
ਹਾਂ, ਇਹ ਤਾਂ ਜ਼ਿਆਦਾ ਕਾਮਯਾਬ ਹੋ ਜਾਣਾ, ਛੋਟਾ ਜਿਹਾ।
ਯਾਰ ਏਸੀ ਏਸੀ ਤਾਂ ਹੁਣ ਆਪਾਂ ਕਰਨ ਲੱਗ ਗਏ ਯਾਰ, ਮੈਂ ਤਾਂ ਕਹਿੰਦਾ ਨਹੀਂ ਹੈਗਾ ਬਈ ਜੇ ਹੱਕ 'ਚ ਹੈ ਨਹੀਂ।
ਏਸੀ ਵਾਲਾ ਤਾਂ ਕੋਈ
ਹਾਂ, ਯਾਰ ਕੰਮ ਵਾਲਾ ਬੰਦਾ ਕਿਵੇਂ ਏਸੀ 'ਚ ਬਹਿ ਕੇ ਕਾਮਯਾਬ ਹੋਊਗਾ?
ਬਾਈ। ਚਲੋ ਦੀਪੇ, ਦੋ ਸਾਲ ਤਿੰਨ ਸਾਲ ਨਹੀਂ ਕੁਛ ਮਸ਼ੀਨ ਭੰਨ ਤੋੜ ਕਰਦੀ, ਉਹ ਬੈਠਾ ਰਹੂਗਾ।
ਨਾ। ਹਾਂ, ਚੋਲ
ਜੇ ਕਿਤੇ ਮੰਨ ਕੇ ਚੱਲ ਦੁਪਹਿਰੇ ਸਿਖਰ ਕੋਈ ਕੰਮ ਕੱਢ ਗਈ ਮਸ਼ੀਨ, ਉਹ ਏਸੀ ਵਾਲਾ ਨਿਕਲ ਕੇ ਕਿੱਥੋਂ ਉਹਦਾ ਭਮੱਕੜਾ
ਦੇ- ਦੇਖੋ ਮੇਰੀ ਗੱਲ ਸੁਣੋ, ਕੋਈ ਬੰਦਾ ਕੰਮ ਕਰਦਾ, ਸਰੀਰ ਕਰਮ ਦਾ ਉਹਦਾ ਹੋਣਾ।
ਹੋਣਾ।
ਉਹ ਜੇ ਠੰਡੀ ਜਗ੍ਹਾ ਬੈਠਾ ਰਹੂ, ਕਿੱਥੇ ਕੰਮ ਕਰ ਲੂ ਉਹ?
ਨਹੀਂ ਕਰ ਸਕਦਾ।
ਉਹ ਕੰਮ ਕਰਨ ਤਾਂ ਚਲੋ ਲੱਗਦੀ ਤਾਂ ਨਹੀਂ ਹੁੰਦੀ ਵੀਰੇ।
ਹੂੰ
ਹੁਣ ਪਤਾ ਕੀ ਗੱਲ ਆ, ਗਰਮੀ ਏਸੀਆਂ ਕਰਕੇ ਗਰਮੀ ਜ਼ਿਆਦਾ ਵੱਧਦੀ ਆ। ਹਰ ਇੱਕ ਥਾਂ ਏਸੀ ਲੱਗਿਆ ਪਿਆ,
ਬਹੁਤ
ਹੂੰ,
ਉਹਨਾਂ ਦੀ ਪ੍ਰਧਾਨ ਵਾਲੀ ਗਰਮੀ ਵੱਧਦੀ ਆ। ਦਰਖਤ ਤਾਂ ਚਲੋ ਉਹਨੇ ਪੱਟੇ ਵੀ ਜਾਂਦੇ ਨੇ, ਲੱਗਦੇ ਵੀ ਨੇ ਦਰਖਤ ਤਾਂ, ਇਹ ਏਸੀਆਂ ਦੀ ਪ੍ਰਧਾਨ ਵਾਲੀ ਗਰਮੀ ਵੱਧਦੀ ਆ।
ਜੀ ਨਾ ਨਾ ਨਾ, ਏਸੀਆਂ ਦੀ ਪੜਦਾ ਛੱਡੀ ਹੋਇਆ।
ਸਹੀ ਗੱਲ ਆ।
ਆਪਾਂ ਸੋਫਲੇ ਵੱਧ ਹੋ ਗਏ ਯਾਰ।
ਹਾਂ, ਬਾਕੀ ਸੋਹਲ ਵੱਧ ਹੋ ਗਿਆ ਕੰਮ, ਸਹੀ ਗੱਲ।
ਅੱਜ ਤੋਂ ਦਸ ਸਾਲ ਪਹਿਲਾਂ ਯਾਰ ਕੀ ਕਹਿਣਾ, ਆਪਾਂ ਇੱਕ ਇੱਕ ਲਵਾਇਆ ਹੋਇਆ ਸੀ ਘਰੇ ਏਸੀ ਵੀ, ਚਲੋ ਉਹ ਵੀ ਆਏ ਗਏ ਉਹਨੇ ਏਸੀ ਹੋ ਗਏ।
ਹਾਂ, ਹੁਣ ਜਿੰਨੇ ਕਮਰੇ ਉਹਨੇ ਏਸੀ ਨੇ। ਹੂੰ
ਅੱਜ ਅੰਦਰ ਬਸ ਏਸੀ ਦੀ ਗੱਲ ਬਸ ਅੰਦਰ ਏਸੀ ਪੈ ਕੇ ਖੁਸ਼ ਨਹੀਂ ਹੈਗਾ ਇਹ।
ਹਾਂ, ਆਪਾਂ ਤਾਂ ਬਾਹਰ ਹੀ ਪੈ ਕੇ ਰਾਜੀ।
ਇਹ ਪੈਂਦੀ ਬਾਹਰ ਕੂਲਰ ਲਾ ਕੇ। ਆਹ ਦੱਸ ਕਹਿੰਦਾ ਰਾਤ ਪੈ ਗਿਆ ਮੈਂ ਏਸੀ 'ਚ, ਕਹਿੰਦਾ ਉੱਠ ਨੂੰ ਜੀ ਨਾ ਕਰੇ ਸਵੇਰ।
ਹੂੰ,
ਸਰੀਰ ਨਹੀਂ ਜਕੜਿਆ ਜਾਂਦਾ ਜਰਾ, ਉਹ ਸਰੀਰ ਦੀ ਗੱਲ ਹੀ ਨਹੀਂ ਬਣਦੀ।
ਹੋਰ
ਤੇ ਤੁਹਾਡੇ ਕਿਤੇ ਤੇ ਗਾਹ ਪੈਂਦਾ ਸ਼ੇਰ ਦਾ ਵੀਰੇ, ਸਹੀ ਗੱਲ ਹੈ ਕੀ ਆ ਕਿ ਉਹ ਵਾਹਣ ਆਈ ਜਾਂਦੇ ਜਿੰਦਰ।
ਹੈਗਾ ਵੀਰੇ, ਹੈਗਾ।
ਨਾ ਹੈਗਾ ਯਾਰ।
ਫੇਰ ਹੁਣ ਜਿੰਦਰ ਕਹਿੰਦਾ ਸਾਡੇ ਆ ਗਿਆ
ਪਹਿਲਾਂ ਕੱਟੂ ਵਾਲੀਆਂ ਦੀ।
ਇਹ ਕਹਿੰਦਾ ਰਾਤ ਮੈਂ ਤਾਂ ਹੀ ਅੰਦਰ ਪਿਆ ਏਸੀ 'ਚ।
ਨਹੀਂ ਯਾਰ, ਇੱਕ ਤਾਂ ਗੱਲ ਹੈਗੀ ਹਰਦੇਵ, ਜਿਹੜੇ ਉਹ ਵੀਡੀਓ 'ਚ ਇੱਕ ਦਿਖਾ ਵੀ ਰਹੇ ਨੇ
ਕੱਲ। ਹਾਂ,
ਹਾਂ ਹਾਂ ਹਾਂ, ਗਠਾਲੇ ਦਿਖਾਇਆ ਸਵੇਰ ਦਾ ਯਾਰ, ਸਾਡੇ ਏਰੀਏ ਦੇ ਵਿੱਚ ਹੀ ਹੈ ਗਠਾਲੇ।
ਜਾਂਦਾ। ਹਾਂ, ਉਹ ਪੰਜਾਬ ਪੈਦਾਵਾਰ ਵਾਲਾ ਮੁੰਡਾ, ਕੀ ਉਹਦਾ ਨਾਂ?
ਸੁ- ਸੁੱਖੀ ਸ਼ੇਰ ਗੱਲ।
ਹਾਂ, ਉਹਨੇ ਕਹਿੰਦਾ ਉਹਦੀ ਵੀਡੀਓ ਤੇ ਆਇਆ ਵਾ ਸੀ।
ਠੀਕ ਆ।
ਹੋਊਗਾ ਯਾਰ, ਫੇਰ ਕੀ ਗੱਲ ਆ।
ਕੱਟੂ ਵਾਲੇ ਬਣੀ ਆਪਾਂ ਨੂੰ ਬੰਦੇ ਜਾਣਦੇ ਨੇ ਯਾਰ, ਗੁਰਵਿੰਦਰ ਹੋਣੀ, ਉਹਨਾਂ ਕੋਈ ਵੀ ਕੰਬਾਈਨ।
ਹੂੰ
ਉਹ ਕਹਿੰਦੇ ਸਾਡੇ ਏਰੀਏ 'ਚ ਕੁੱਤਾ ਹੀ ਨਹੀਂ ਦਿੰਦਾ ਲੈ ਕੋਈ, ਪਤਾ ਨਹੀਂ ਅਗਲਾ ਕੁੱਤਿਆਂ ਨੂੰ ਕਿਵੇਂ ਫੜਦਾ ਕਿਵੇਂ ਨਾ ਹੈ।
ਉਹ ਮੋੜਦਾ ਹੋਊਗਾ, ਖਾ ਜਾਂਦੇ ਨੇ।
ਹਾਂ, ਖਾ ਜਾਂਦਾ ਸਾਰੇ ਇੰਨੇ ਦਾ ਖਾ ਵੀ ਕਿੰਨੇ ਕੁ ਜਾਊਗਾ, ਕਿ ਮਾਰ ਕੇ ਖਾਣੀ ਕਿਵੇਂ ਕਟੋਦਾ ਹੋਊ ਕਿਵੇਂ ਨਾ।
ਹੂੰ ਹੂੰ
ਆਪਾਂ ਕਿਹੜਾ ਬਾਕੀ ਜਿਹੜੇ ਅਚਾਰ ਚੂਰ ਪਾਉਂਦੇ ਨੇ ਉਹਨਾਂ ਨੂੰ ਵੀ ਖਤਰੇ ਵਾਲੀ ਗੱਲ ਹੀ ਹੈ ਯਾਰ।
ਇਹ ਤਾਂ ਔਖਾ ਹੀ ਹੈ ਯਾਰ।
ਮੱਕੀ ਦੇ ਵਿੱਚ ਉਹਨਾਂ ਦੇ ਝਾਟੇ ਮਾਰ ਦੇਣੀ ਆ।
ਦੀਪੇ, ਜਿਵੇਂ ਹੁਣ ਕਿਸੇ ਬਾਈ ਨੇ ਆਪਣੀ ਵੀਡੀਓ ਦੇਖ ਕੇ ਤੇਰੇ ਉਧਰਲੇ ਏਰੀਏ 'ਚ ਤੂੰ ਗਿਆ ਹੋਇਆ, ਤੇਰੇ ਨਾਲ ਕੰਟੈਕਟ ਕਰਨਾ ਹੋਵੇ ਤਾਂ ਕਿੰਨਾ ਨੰਬਰ ਆ ਤੇਰਾ?
ਹਾਂਜੀ। ਹਾਂਜੀ। ਮੇਰਾ ਨੰਬਰ ਹੈਗਾ ਵੀਰੇ ਅਠਾਨਵੇਂ ਇੱਕ ਸੌ ਛਿਆਲੀ।
ਅਠਾਨਵੇਂ ਇੱਕ ਛਿਆਲੀ।
ਹਾਂਜੀ, ਉਨਤਾਲੀ ਇੱਕ ਸੌ ਤਰਾਨਵੇਂ।
ਉਨਤਾਲੀ ਇੱਕ ਸੌ ਤਰਾਨਵੇਂ।
ਹਾਂ, ਉਦੋਂ ਬਾਅਦ ਵੀਰ ਜ਼ਿਆਦਾ ਡਿਊਟੀ ਵੀਰ ਦੀ ਹੁੰਦੀ ਹੈ ਇਹਦੀ।
ਠੀਕ ਹੈ। ਠੀਕ ਆ। ਤੁਹਾਡਾ ਕਿੰਨਾ ਨੰਬਰ ਆ ਬਾਈ?
ਖਾਲਸੇ ਦੀ।
ਮੇਰਾ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਸਤੱਤਰ ਚੌਂਤੀ ਜ਼ੀਰੋ ਸਤਾਹਠ।
ਠੀਕ, ਚੌਂਤੀ ਜ਼ੀਰੋ ਸਤਾਹਠ।
ਹਾਂਜੀ।
ਹੂੰ।
ਜੇ ਕਿਸੇ ਵੀਰ ਨੇ ਉਧਰ ਕਰਕੇ ਪੁੱਛ ਲਿਓ।
ਹਾਂ ਹਾਂ।
ਬਾਕੀ ਇਹਨਾਂ ਦੇ ਕੰਟੈਕਟ ਨੇ ਆਪਸ ਵਿੱਚ ਟਰੈਕ ਵਾਲੀਆਂ ਮਸ਼ੀਨਾਂ ਦੇ, ਜੋ ਜੋ ਹੋ ਸਕਦਾ ਯੂਪੀ ਕਰਨਾਲ, ਹੁਣ ਕਰਨਾਲ ਹੋਰ ਬਾਗੀਆਂ ਹੋਣਗੀਆਂ, ਤੁਸੀਂ ਕਰਨਾਲ ਤੋਂ ਹੋਵੋ, ਤੁਹਾਨੂੰ ਚਾਹੀਦੀ ਉੱਥੇ ਵੀ ਇਹ ਮਸ਼ੀਨ ਭੇਜਦੀ ਕਰ ਦੇਣਗੇ, ਕਿਉਂਕਿ ਇਹਨਾਂ ਕੋਲੇ ਆਪਸ ਵਿੱਚ।
ਹਾਂ ਜੀ, ਹਾਂ। ਹਾਂ ਜੀ। ਹੋ ਜਾਂਦਾ ਜੀ, ਸਾਡਾ ਚਾਰ ਮਹੀਨਾ ਨੇ ਸਵਰਕ ਬਣਾਇਆ ਜਾਂਦਾ।
ਬਾਕੀ ਪੰਜਾਹ ਕਿੱਲੇ ਤੇ ਚਾਹੀਦੇ ਨੇ ਘੱਟੋ ਘੱਟ ਇੱਕ ਥਾਂ
ਠੀਕ ਆ।
ਹਾਂ ਹਾਂ ਹਾਂ।
ਵੇਖ ਨੇ, ਫੇਰ ਹੀ ਜਾਣ ਦਾ ਫਾਇਦਾ।
ਜੇ ਪੰਜਾਹ ਕਿੱਲੇ ਹੋਣ ਤਾਂ ਚਲੇ ਜਾਓਗੇ।
ਪੰਜਾਹ ਹੋਏ, ਪੰਜਾਹ ਹੋਰ ਬਣ ਜਾਂਦਾ, ਘਰ ਪੂਰਾ ਹੋ ਜਾਂਦਾ।
ਹਾਂ, ਪੰਜਾਹ ਪੂਰੇ ਹੋ ਜਾਂਦੇ।
ਹਾਂ, ਚਲੋ।
ਹੂੰ।
ਜੇ ਹੁਣ ਦਸ ਕਿੱਲਿਆਂ ਤੇ ਜਾਣਾ ਫਿਰ ਤਾਂ ਗਲਤ ਹੈ ਕਿ ਨਹੀਂ?
ਨਾ ਨਾ, ਦਸ ਕਿੱਲੇ ਚਲੋ।
ਪੰਜਾਹ ਕਿੱਲੇ ਹੁਣ ਫਿਰ ਸੌ ਹੋ ਜਾਂਦਾ।
ਚਲੋ ਠੀਕ ਆ ਵੀਰੇ, ਓਕੇ।
ਹਾਂ, ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ।
ਠੀਕ ਆ ਜੀ ਜਿੰਦਰ ਸਿੰਘ, ਚੰਗਾ ਜੀ।
ਓਕੇ ਵੀਰੇ, ਓਕੇ।
ਓਕੇ ਵੀਰੇ ਜੀ।
ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜਦੋਂ ਵੀ ਕੋਈ ਟਰੈਕ ਵਾਲੀ ਮਸ਼ੀਨ ਦੀ ਲੋੜ ਹੋਈ ਤਾਂ ਵੀਰ ਹੁਣੀਆਂ ਨਾਲ ਸੰਪਰਕ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ ਤੁਹਾਡਾ।